ਹਾਂਜੀ ਮਿੱਤਰੋ, ਤਾਂ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਸਾਰੇ ਹੀ ਵੀਰ ਵਧੀਆ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਸੁੱਚਾ ਸੂਰਮਾ ਮੂਵੀ ਵੀਹ ਸਤੰਬਰ ਨੂੰ ਆ ਜਾਣੀ ਆ ਤੇ ਅੱਜ ਉਹਦੀ ਐਲਬਮ ਆਈ ਆ ਸੁੱਚਾ ਸੂਰਮਾ ਫਿਲਮ ਦੀ। Babbu Maan ਬਾਈ ਨੇ ਗਾਣੇ ਗਾਏ ਆ, ਵਿੱਚ ਸ਼ਿਪਰਾ ਗੋਇਲ ਨੇ ਗਾਇਆ, ਇੱਕ ਦੋ ਸਿੰਗਰ ਹੋਰ ਆ, ਸਿਮਰਨ ਸੇਠੀ ਆ। ਹਾਂਜੀ, ਤੇ ਤੁਹਾਨੂੰ ਦੱਸ ਦਈਏ ਕਿ ਬਾਈ ਦੀ ਐਲਬਮ ਆਈ ਨੂੰ ਹਜੇ ਦੋ ਹੀ ਘੰਟੇ ਹੋਏ ਆ ਤੇ ਨਾਲ ਹੀ ਉਹ ਦੋ ਘੰਟੇ ਦੇ ਵਿੱਚ ਹੀ ਟ੍ਰੈਂਡਿੰਗ ਤੇ ਇੱਕ ਨੰਬਰ ਤੇ ਆ ਗਈ ਆ। ਬਹੁਤ ਮਾਣ ਵਾਲੀ ਗੱਲ ਆ ਬਾਈ ਦੇ ਫੈਨ ਹੋ ਕੇ। ਬਾਈ ਦੇ ਫੈਨ ਆ, ਸ਼ੁਰੂ ਤੋਂ ਫੈਨ ਸੀਗੇ, ਅੱਗੇ ਵੀ ਬਾਈ ਦੇ ਹੀ ਫੈਨ ਰਵਾਂਗੇ। ਪੁਰਾਣੀਆਂ ਵੀਡੀਓਜ਼ ਵੀ ਚੈੱਕ ਕਰ ਲਿਓ, ਬਾਈ ਬਾਰੇ ਹੀ ਆ ਸਾਰੀਆਂ। ਤਾਂ ਤੁਹਾਨੂੰ ਦੱਸ ਦਈਏ, ਹਜੇ ਤਾਂ ਟ੍ਰੇਲਰ ਹੀ ਸਟਾਰਟ ਹੋਇਆ ਆ, ਟ੍ਰੇਲਰ ਹੀ ਚੱਲਦਾ ਪਿਆ ਆ, ਫਿਲਮ ਤਾਂ ਹਜੇ ਵੀਹ ਤਰੀਕ ਨੂੰ ਆਣੀ ਆ। ਉਦੋਂ ਦੇਖਿਓ ਕਿਆ ਬਣਦਾ ਵੀਹ ਤਰੀਕ ਨੂੰ। ਬਾਕੀ ਵੀਹ ਤਰੀਕ ਨੂੰ ਫਿਲਮ ਦੇਖਣ ਜਾਣਾ ਆਪਾਂ, ਵਲੌਗ ਬਣਾਉਣਾ ਆ। ਤੁਸੀਂ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲੰਧਰ ਜਾਣਾ ਆ, ਜਲੰਧਰ ਦੇਖਣੀ ਆ ਜਾ ਕੇ। ਜਿਹੜਾ ਜਿਹੜਾ ਜਲੰਧਰ ਮੇਰਾ ਵੀਰ ਆ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਉੱਥੇ ਮਿਲਾਂਗੇ ਆਪਾਂ ਬਾਈ ਦੇ ਫੈਨ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।